ਤੁਸੀਂ ਹਾਲੇ ਤੇਜ਼ ਰੱਖੋ। ਇਹ ਕੋਈ ਵਿਆਹ ਦੀ ਪ੍ਰੈਕਟਿਸ ਨਹੀਂ ਹੋ ਰਹੀ, ਇਹ ਭੰਗੜੇ ਦੀ ਉਹ ਪ੍ਰੈਕਟਿਸ ਹੋ ਰਹੀ ਹੈ ਜਿੰਦੇ ਲਈ ਤਿਆਰੀ ਹੋ ਰਹੀ ਹੈ। ਕੱਲ RCB ਤੇ Punjab ਦਾ ਫਾਈਨਲ ਹੈ ਤੇ ਸਾਰੇ ਮੁੰਡੇ ਤਿਆਰੀ ਕਰਕੇ ਬੈਠੇ ਨੇ। ਕਿੱਦਾਂ ਤਿਆਰ ਹੋ ਫਿਰ ਪੰਜਾਬੀਓ?
ਹਾਂਜੀ,
Punjabi ਆ ਗਏ,
Punjabi ਛਾ ਗਏ,
Punjabi ਆ ਗਏ ਤੇ ਛਾ ਗਏ।
ਅੱਛਾ, ਕਿੱਦਾਂ ਲੱਗ ਰਿਹਾ ਕੱਲ? ਕੀ ਲੱਗ ਰਿਹਾ?
ਬਹੁਤ ਵਧੀਆ।
ਕੱਲ ਲੱਗਦਾ ਜਿੱਤੋਗੇ?
ਪੂਰਾ ਪੂਰਾ।
ਅੱਛਾ, ਚੱਕ ਦੇ ਪੱਟੇ,
ਨੱਪ ਦੇ ਕਿੱਲੀ। ਸਵੇਰੇ ਜਲੰਧਰ, ਸ਼ਾਮ ਨੂੰ ਦਿੱਲੀ।
ਇਹ ਸ਼ਾਮੀ ਆਪਾਂ ਬੰਗਲੌਰ ਜਾਣਾ।
ਵਿਰਾਟ ਕੋਹਲੀ ਨੂੰ ਕੀ ਕਰੋਗੇ?
ਸ਼ਾਮੀ ਜਾਣਾ ਬੰਗਲੌਰ, ਬਸਤੀ ਵਾਲੇ ਫੈਂਟਨੇ ਆ।
ਹਾਂਜੀ ਕੁਲਵਿੰਦਰ ਜੀ, ਕਿੱਦਾਂ ਫਿਰ ਤਿਆਰੀ ਕਰਾਤੀ ਮੁੰਡਿਆਂ ਨੂੰ ਸਾਰਿਆਂ ਨੂੰ?
ਤਿਆਰੀ ਹੈ ਜੀ, ਦੇਖੋ ਤੁਹਾਡੇ ਸਾਹਮਣੇ ਹੀ ਹੈ।
ਕੱਲ ਨੂੰ ਲੈ ਕੇ ਕੀ ਜਸ਼ਨ ਦੀ ਤਿਆਰੀ ਹੋ ਰਹੀ ਹੈ?
ਕੱਲ ਫੁੱਲ ਜਸ਼ਨ ਹੋਏਗਾ, ਫੁੱਲ ਔਨ।
ਜੋ ਖਾਣਾ ਪੀਣਾ ਖਾ ਲਓ, ਕੱਲ ਬੰਗਲੌਰ ਵਾਲੇ ਫੈਂਟਨੇ ਆ।
ਹਾਂ, ਕੱਲ ਇੱਥੇ ਸਕਰੀਨ ਲਗਾਵਾਂਗੇ ਵੱਡੀ।
ਅੱਛਾ ਜੀ।
ਤਾਂ ਕਿ ਸਾਰੇ ਇਲਾਕੇ ਵਾਲੇ ਬਹਿ ਕੇ ਇਕੱਠੇ ਮੈਚ ਦੇਖੀਏ ਤੇ ਕੱਲ ਜਿੱਤ ਦਾ ਜਸ਼ਨ ਇਕੱਠੇ ਮਨਾਈਏ ਫਿਰ।
ਕਿੱਦਾਂ ਲੱਗ ਰਿਹਾ, ਕਿਉਂਕਿ RCB ਦੀ ਗੱਲ ਕੀਤੀ ਜਾਵੇ, ਵਿਰਾਟ ਕੋਹਲੀ ਦੇ ਉਹ ਜੋ ਐਕਸ਼ਨ ਹੈ ਜਾਂ ਉਹ ਆ ਰਿਹਾ ਹੈ, ਉਹ ਕਹਿੰਦੇ ਜੀ ਜਿੱਤ ਅਸੀਂ ਪ੍ਰਾਪਤ ਕਰਕੇ ਜਾਵਾਂ, ਕੀ ਲੱਗ ਰਿਹਾ?
ਚਲੋ ਉਹ ਵੀ ਹਰ ਇੱਕ ਬੰਦੇ ਨੂੰ ਅਧਿਕਾਰ ਆ ਕਹਿਣ ਦਾ, ਉਹ ਆਪਣੀ ਘਰੋਂ ਵੀ ਤਿਆਰੀ ਕਰਕੇ ਆਉਣਗੇ, ਅਸੀਂ ਆਪਣੀ ਤਿਆਰੀ 'ਚ ਆ, ਸਾਡੇ ਬੰਦੇ ਫੁੱਲ ਫਾਰਮ 'ਚ ਆ, ਕੱਲ ਜਿੱਤਾਂਗੇ ਅਸੀਂ, 100% ਜਿੱਤਾਂਗੇ।
ਪੱਕਾ?
ਹਾਂ।
ਅਸੀਂ ਤਾਂ ਕੱਲ ਕੋਹਲੀ ਦੀ ਆਕੜ ਦਾ ਜਵਾਬ
ਅੱਗੇ ਆਓ, ਅੱਗੇ ਆਓ, ਐਦਾਂ ਨਹੀਂ ਪਿੱਛੇ ਰਹਿਣਾ।
ਕੋਹਲੀ ਦੀ ਆਕੜ ਦਾ ਜਵਾਬ ਦੇਣਾ ਆ।
ਕਿੱਦਾਂ ਫਿਰ?
ਕੋਹਲੀ ਦੀ ਆਕੜ ਦਾ ਜਵਾਬ ਦੇਣਾ, ਉਹਨੂੰ ਆਂਦਾ ਹੀ ਜ਼ੀਰੋ ਤੇ ਆਊਟ ਕਰਕੇ ਤੇ ਨਾਲ ਆਪਣੀ ਟਰੋਫੀ ਆਪਣੇ ਘਰ ਲਿਆ ਕੇ, IPL ਦੀ ਟਰੋਫੀ Punjab 'ਚ ਲਿਆ ਕੇ।
ਕਿੱਦਾਂ ਫਿਰ, ਕੀ ਕਹਿ ਰਹੇ ਹੋ?
ਜ਼ਰੂਰ।
PB
ਕੇ
PB। ਕੱਲ ਫਿਰ ਵਿਰਾਟ ਕੋਹਲੀ ਦੀ ਵਿਕਟ ਕੌਣ ਲਏਗਾ ਜੀ?
Arshdeep Singh.
Arshdeep Arshdeep Singh.
Singh is king.
ਪਹਿਲੇ ਓਵਰ 'ਚ ਕਿ ਦੂਜੇ ਓਵਰ 'ਚ ਕਿ ਤੀਜੇ?
ਪਹਿਲੇ ਓਵਰ 'ਚ, ਪਹਿਲੇ ਓਵਰ 'ਚ।
ਅੱਛਾ, ਜੇ ਗੱਲ ਕਰੀਏ ਆਪਾਂ ਬੈਟਿੰਗ ਦੀ ਗੱਲ ਕਰੀਏ, ਬੈਟਿੰਗ ਪਹਿਲਾਂ ਆਂਦੀ ਹੈ ਤੇ ਕਿੰਨੇ ਜ਼ਿਆਦਾ ਸਕੋਰ ਹੋਣੇ ਚਾਹੀਦੇ ਨੇ, ਕੀ ਸੋਚਦੇ ਪਏ ਹੋ?
Punjab ਦੀ ਬੈਟਿੰਗ ਪਹਿਲਾਂ ਆਏਗੀ ਤੇ 250 ਤੋਂ ਉੱਪਰ ਸਕੋਰ ਲੈ ਕੇ ਜਾਵਾਂਗੇ ਅਸੀਂ।
ਹਾਂਜੀ।
ਜੇ 250 ਉੱਪਰ ਚਲੇ ਗਏ ਫਿਰ ਤਾਂ ਅਸੀਂ ਜਿੱਤੇ ਹੀ ਪਏ ਆ, ਫਿਰ ਤੇ ਹੋਰ ਕੁਝ ਕਰਨ ਦੀ ਲੋੜ ਹੀ ਨਹੀਂ।
ਅੱਛਾ, ਕੌਣ ਜ਼ਿਆਦਾ ਸਕੋਰ ਕਰੇਗਾ ਲੱਗਦਾ ਤੁਹਾਨੂੰ? ਕੋਈ ਦੱਸੋਗੇ, ਕੋਈ ਆਈਡੀਆ ਤੁਹਾਨੂੰ ਲੱਗ ਰਿਹਾ ਕਿ ਕੌਣ ਜ਼ਿਆਦਾ ਸਕੋਰ?
ਮੈਂ ਕਹਿੰਦਾ ਪਹਿਲਾਂ ਅੱਜ ਆਪਣੇ ਉਹ ਓਪਨਰ ਚੱਲ ਜਾਣ ਸਾਰੇ, ਜੇ ਓਪਨਰ ਚੱਲ ਗਏ ਫਿਰ ਤੇ ਸ਼੍ਰੇਯਸ ਅਈਅਰ ਨੇ ਪਿੱਛੇ ਕੰਮ ਸੈੱਟ ਰੱਖਿਆ ਹੀ ਹੈ, ਕਹਿੰਦਾ ਆਉਣ ਦੋ, ਆਉਣ ਦੋ, ਕੋਈ ਨਹੀਂ।
ਸੈੱਟ ਰੱਖਿਆ ਨਾ?
ਰੱਖਿਆ।
ਕੱਲ ਮੈਂ ਨਾ ਇੰਟਰਵਿਊ ਸੁਣਦਾ ਪਿਆ ਸੀ, ਨਵਜੋਤ ਸਿੱਧੂ ਕਹਿ ਰਿਹਾ, ਕਹਿੰਦਾ ਜੇ ਪ੍ਰਭ ਸਿਮਰਨ ਤੇ ਪ੍ਰਿਆੰਸ਼ 45 ਪਲੱਸ ਸਕੋਰ ਮਾਰਦੇ ਨਾ ਤਾਂ ਉਹ ਮੈਚ ਜਿੱਤਿਆ ਜਿੱਤਿਆ। ਕੱਲ ਫਿਰ ਕਿੱਦਾਂ ਤਿਆਰੀ?
ਫੁੱਲ ਤਿਆਰੀ।
ਪੱਕਾ? ਪੱਕਾ। ਵਾਰੀ ਕੱਲ ਕਿੱਦਾਂ ਸਟੈਪ ਪਾਣੇ ਨੇ ਬਾਅਦ ਚੋਂ ਭੰਗੜੇ ਦੇ ਜਿੱਤਣ ਤੋਂ ਬਾਅਦ? ਤੇ ਤੁਸੀਂ ਦੇਖ ਸਕਦੇ ਹੋ ਜਸ਼ਨ ਦੀ ਤਿਆਰੀ ਲਈ ਹੁਣੇ ਤੋਂ ਭੰਗੜੇ ਦੀ ਪ੍ਰੈਕਟਿਸ ਕੀਤੀ ਜਾ ਰਹੀ ਹੈ। ਇਸ ਜਲੰਧਰ ਦੇ ਵਿੱਚ ਇੱਥੇ ਸਕਰੀਨ ਲੱਗੇਗੀ ਇਸ ਪਾਰਕ ਵਿੱਚ। ਪਾਰਕ ਤੋਂ ਬਾਅਦ ਜਿਹੜਾ ਜਸ਼ਨ ਹੋਏਗਾ ਉਹ ਦੇਖਣ ਵਾਲਾ ਹੋਏਗਾ ਤੇ ਇਹਨਾਂ ਦਾ ਕਹਿਣਾ ਇਹ ਜਸ਼ਨ ਪੂਰਾ ਬੈਂਗਲੌਰ ਤੱਕ ਪਹੁੰਚੇਗਾ। ਸੋ ਪੰਜਾਬੀਓ ਤਿਆਰ ਹੋ, Punjabi ਕੱਲ ਆਣਗੇ ਤੇ Punjabi ਛਾਣਗੇ ਵੀ।